ਹਾਂਜੀ, ਨਵੇਂ ਬਲੌਗ ਨਾਲ ਫੇਰ ਹਾਜ਼ਰ ਹੋਏ ਆ। I hope ਆਪ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਬਣਾਉਣੇ ਆ ਆਲੂ ਤੇ ਬੀਨ ਦੀਆਂ ਫਲੀਆਂ ਦੀ ਸਬਜ਼ੀ, ਤਾਂ ਤੁਹਾਨੂੰ ਵਿਖਾਉਣੇ ਆ ਰੈਸਪੀ ਭਾਈ। ਤੇ ਆਹ ਦੇਖੋ, ਇੱਧਰ ਆਪਾਂ ਫਲੀਆਂ ਕੱਟ ਕੇ ਰੱਖ ਲਈਆਂ ਧੋ ਸਮਾਰ ਕੇ, ਆਲੂ ਵੀ ਕੱਟ ਕੇ ਰੱਖ ਲਏ, ਟਮਾਟਰ ਕੱਟ ਕੇ ਰੱਖ ਲਏ, ਪਿਆਜ਼, ਤੇ ਆ ਥੋੜ੍ਹਾ ਜਿਹਾ ਨਾ ਪੇਸਟ ਲਿਆ ਆਪਾਂ, ਤੇ ਆ ਫਲੀਆਂ, ਆਲੂ। ਤੇ ਇੱਧਰ ਆਪਾਂ ਕੜਾਹੀ ਰੱਖਤੀ ਹੈ ਗਰਮ, ਇਹਦੇ ਵਿੱਚ ਆਪਾਂ ਪਾਣੀ ਲਿਆ ਉਬਾਲ। ਤੇ ਉੱਤੇ ਆਪਾਂ ਰੱਖਤੀ ਹੈ ਭਾਫ ਵਾਸਤੇ ਪਰਾਂਤ। ਤੇ ਇਹਨੂੰ ਆਪਾਂ ਸਾਰਿਆਂ ਨੂੰ ਨਾ, ਮਤਲਬ ਕਿ ਆਲੂ ਤੇ ਫਲੀਆਂ ਨੂੰ ਥੋੜ੍ਹਾ ਜਿਹਾ ਟਾਈਮ ਭਾਫ ਨਾਲ ਪਕਾਵਾਂਗੇ ਤੇ ਬਹੁਤ ਹੀ ਟੇਸਟੀ ਬਣਦੀ ਆ। ਅੱਜ ਆਪਾਂ ਨਵੇਂ ਤਰੀਕੇ ਨਾਲ ਸਬਜ਼ੀ ਬਣਾ ਰਹੇ ਹਾਂ। ਆ ਦੇਖੋ ਕਿੰਨੀ ਭਾਫ ਆ ਰਹੀ ਹੈ ਨਾ, ਤਾਂ ਉੱਪਰ ਆਪਾਂ ਦੇਤਾ ਇਹਦੇ ਥਾਲ। ਭਾਫ ਨਾਲ ਹੀ ਇਹਨਾਂ ਨੇ ਨਾ ਬਣ ਕੇ ਤਿਆਰ ਹੋ ਜਾਣਾ ਬਹੁਤ ਵਧੀਆ। ਤਾਂ ਉਦੋਂ ਆਪਾਂ ਫਿਰ ਬਾਅਦ ਚ ਮਸਾਲਾ ਤਿਆਰ ਕਰਾਂਗੇ। ਆ ਦੇਖੋ, ਬਹੁਤ ਜ਼ਿਆਦਾ ਟੇਸਟੀ ਬਣਦੀ ਆ, ਮਤਲਬ ਕਿ ਐਵੇਂ ਆਪਾਂ ਜਦੋਂ ਤਿਆਰ ਕਰਦੇ ਆ ਨਾ। ਆ ਵੇਖੋ, ਬਣ ਗਈ ਆ, ਪੂਰਾ ਪਤਾ ਲੱਗਦਾ ਨਾ। ਇਹਨੂੰ ਆਪਾਂ ਲਾਹ ਕੇ ਠੰਡੇ ਵਾਸਤੇ ਰੱਖ ਦਿੰਨੇ ਆ ਤੇ ਉਧਰ ਆਪਾਂ ਕੜਾਹੀ 'ਚ ਪਾਉਣੇ ਆ ਹੁਣ ਥੋੜ੍ਹਾ ਜਿਹਾ ਤੇਲ ਤੜਕੇ ਵਾਸਤੇ। ਤੁਸੀਂ ਵੀ ਟਰਾਈ ਜ਼ਰੂਰ ਕਰਕੇ ਵੇਖਿਓ ਇਸ ਤਰ੍ਹਾਂ ਬਣਾ ਕੇ, ਬਹੁਤ ਟੇਸਟੀ ਬਣਦੇ ਆ। ਫਿਰ ਨਾ ਘੁਲਦੀਆਂ ਜਿਹੀਆਂ ਨਹੀਂ, ਵੀ ਜਲਦੀ ਬਣ ਜਾਂਦੇ ਆ, ਮਤਲਬ ਕਿ ਨਹੀਂ ਤਾਂ ਇਹ ਕਰੜੀਆਂ ਹੁੰਦੀਆਂ ਨਾ, ਆਪਾਂ ਨੂੰ ਪਾਣੀ ਪਾ ਕੇ ਬਣਾਓ, ਉਹ ਫਿਰ ਵਧੀਆ ਨਹੀਂ ਬਣਦੀਆਂ, ਐਂ ਕੱਲੀ ਕੱਲੀ ਫਲੀ ਪਿਆ ਪਈ ਰਹਿੰਦੀ ਆ। ਆਹ ਪਾਤਾ ਆਪਾਂ ਜੀਰਾ ਤੇ ਧਨੀਆ ਤੇ ਦੋ ਕਾਲੀਆਂ ਮਿਰਚਾਂ ਦੀਆਂ। ਇਹਨੂੰ ਚੰਗੀ ਤਰ੍ਹਾਂ ਨਾਲ ਆਪਾਂ ਬਰਾਊਨ ਕਰ ਲਾਂਗੇ। ਹਿੰਗ, ਇਹਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ, ਨਾਲੇ ਦਰਦ ਵਗੈਰਾ ਨਹੀਂ ਹੁੰਦਾ, ਜਿਵੇਂ ਪੇਟ ਠੀਕ ਹੋ ਜਾਂਦਾ। ਥੋੜ੍ਹਾ ਜਿਹਾ ਇਹਨੂੰ ਪਕਾ ਲਾਂਗੇ। ਹੁਣ ਆਪਾਂ ਕੱਟੇ ਹੋਏ ਪਿਆਜ਼ ਐਡ ਕਰਤੇ ਤੇ ਇਹਨੂੰ ਸਲੋ ਫਲੇਮ ਤੇ ਬਣਾਵਾਂਗੇ ਆਪਾਂ ਮਸਾਲੇ ਨੂੰ।
ਚੰਗੀ ਤਰ੍ਹਾਂ ਨਾਲ ਨਾ ਹੌਲੀ ਹੌਲੀ, ਵੀ ਕੱਚਾ ਪਣ ਜਾ ਨਾ ਵਿੱਚ ਰਵੇ। ਕੱਚਾ ਪਣ ਜਾ ਜਦੋਂ ਰਹਿ ਜਾਂਦਾ ਨਾ, ਉਹ ਗੱਲ ਜਿਹੀ ਨਹੀਂ ਬਣਦੀ, ਟੇਸਟੀ ਨਹੀਂ ਲੱਗਦਾ ਫਿਰ। ਦੇਖੋ, ਸਲੋ ਫਲੇਮ 'ਤੇ ਆਪਾਂ ਹੌਲੀ ਹੌਲੀ ਇਹਨੂੰ ਤਿਆਰ ਕਰਾਂਗੇ। ਲਗਭਗ ਤਿਆਰ ਹੋ ਗਿਆ। ਹੁਣ ਆਪਾਂ ਇਹਦੇ 'ਚ ਕਰਤਾ ਪੇਸਟ ਐਡ, ਅਦਰਕ ਦਾ ਤੇ ਲਸਣ ਦਾ ਪੇਸਟ। ਇਹਨੂੰ ਨਾ ਬਾਅਦ 'ਚ ਆਪਾਂ ਪਾਉਣਾ ਹੈ ਮਸਾਲੇ 'ਚ, ਜਦੋਂ ਪਿਆਜ਼ ਤਿਆਰ ਹੋ ਜਾਣ। ਨਹੀਂ ਫਿਰ ਇਹ ਥੱਲੇ ਲੱਗਦਾ ਤੇ ਮਸਾਲਾ ਦੂਜਾ ਵੀ ਆਪਾਂ ਨੂੰ ਨਾ ਵਧੀਆ ਨਹੀਂ ਬਣਦਾ। ਇਹਨੂੰ ਵੀ ਆਪਾਂ ਹੌਲੀ ਹੌਲੀ ਕਰਕੇ ਪਕਾ ਲਾਂਗੇ ਸਲੋ ਫਲੇਮ 'ਤੇ। ਹੁਣ ਆਪਾਂ ਐਡ ਕਰ ਦਿੰਨੇ ਆ ਇਹਦੇ 'ਚ ਟਮਾਟਰ, ਦੋ ਟਮਾਟਰ ਲਏ ਆਪਾਂ। ਹੁਣ ਚੰਗੀ ਤਰ੍ਹਾਂ ਇਹਦੇ 'ਚ ਆਪਾਂ ਮਿਕਸ ਕਰ ਦਾਂਗੇ। ਹੌਲੀ ਹੌਲੀ ਇਹਨੂੰ ਆਪਾਂ ਤਿਆਰ ਹੋਣ ਦੇਵਾਂਗੇ। ਵੇਖੋ, ਅੱਜ ਨਾ ਥੱਲੇ ਘੱਟ ਲੱਗ ਰਿਹਾ, ਆਪਾਂ ਉਹ ਪੇਸਟ ਬਾਅਦ 'ਚ ਪਾਇਆ। ਜਦੋਂ ਪੇਸਟ ਪਹਿਲਾਂ ਪਾ ਦਿੰਦੇ ਆ ਨਾ, ਫਿਰ ਕੜਾਹੀ ਨਾਲ ਲੱਗ ਜਾਂਦਾ ਸਾਰਾ, ਬਹੁਤ ਔਖਾ ਬਣਦਾ ਮਸਾਲਾ। ਲਾਲ ਮਿਰਚ ਦੇਗੀ, ਧਨੀਆ, ਗਰਮ ਮਸਾਲਾ, ਹਲਦੀ, ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਰਚਾ ਦਾਂਗੇ ਵਿੱਚ। ਥੋੜ੍ਹਾ ਜਿਹਾ ਟਾਈਮ ਆਪਾਂ ਢੱਕ ਦਿਆਂਗੇ। ਮਸਾਲਾ ਆਪਣਾ ਹੋ ਗਿਆ ਲਗਭਗ ਤਿਆਰ। ਬਹੁਤ ਵਧੀਆ ਬਣ ਕੇ ਤਿਆਰ ਹੋ ਗਿਆ। ਹੁਣ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਆਪਾਂ ਇਹਦੇ 'ਚ, ਜ਼ਿਆਦਾ ਨਹੀਂ, ਮਸਾਲੇ ਵਾਸਤੇ, ਕਿਉਂਕਿ ਤਰੀ ਵਧੀਆ ਬਣੀ ਆਪਣੀ, ਤਾਂ ਉਹਦੇ 'ਚ ਫਿਰ ਪੂਰਾ ਵਧੀਆ ਐਡ ਹੋ ਕੇ ਮਿਕਸ ਹੋ ਜੇ, ਮਤਲਬ ਕਿ ਫਲੀਆਂ ਤੇ ਆਲੂ 'ਚ। ਤਰੀ ਤਾਂ ਆਪਾਂ ਰੱਖਣੀ ਨਹੀਂ, ਸੁੱਕੇ ਬਣਾਉਣੀ ਆ। ਆ ਦੇਖੋ, ਤਾਂ ਹੁਣ ਆਪਾਂ ਫਲੀਆਂ ਤੇ ਆਲੂ, ਬੀਨ ਦੀਆਂ ਫਲੀਆਂ ਲੋ ਕਰ ਦਿੰਨੇ ਐਡ ਤੇ ਇਹਨੂੰ ਚੰਗੀ ਤਰ੍ਹਾਂ ਨਾਲ ਕਰ ਦਿੰਨੇ ਆ ਮਿਕਸ। ਤੇ ਇਹ ਲਗਭਗ ਆਪਣੇ ਬਣੇ ਪਏ ਆ, ਬਸ ਥੋੜਾ ਜਿਹਾ ਵਿੱਚ ਆਪਾਂ ਨਾ ਮਸਾਲੇ ਰਚਾਉਣਾ ਇਹਦੇ। ਇਹ ਆਪਾਂ ਸਟੀਮ ਨਾਲ ਹੀ ਬਣਾ ਲਏ ਸੀ ਉਦੋਂ। ਸੁੱਕੀ ਮੇਥੀ ਐਡ ਕਰਤੀ ਆਪਾਂ ਥੋੜੀ ਜਿਹੀ ਤੇ ਮਿੰਟ ਕੇ ਇਹਨੂੰ ਆਪਾਂ ਨਾ ਭਾਫ ਜਮਾ ਕਰ ਲੈਂਦੇ ਆ ਇਹਦੇ 'ਚ। ਦੇਖੋ, ਬਹੁਤ ਵਧੀਆ ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ। ਤੇ ਜਿਹਨੂੰ ਜਿਹਨੂੰ ਆਪਣੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਨਾ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਫਿਰ ਮਿਲਦੇ ਆ ਮਾਲਕ।